ਦੁਨੀਆ ਦਾ ਵੱਡਾ ਮੱਲ ਉੱਡਣਾ ਬਾਜ ਦੋਦੇ ਦੀ ਧਰਤੀ ਦਾ ਸੰਦੀਪ ਆ ਗਿਆ। ਇੱਕ ਵਰਗੀ ਗੱਡ ਕੇ ਤਾੜਾ, ਲੋਕਾਂ ਨੂੰ ਭੁਲੇਖਾ ਪੈ ਗਿਆ ਕਿ ਕਿਤੇ ਸੰਦੀਪ ਦਬ ਗਿਆ, ਪਰ ਦਬਣ ਦਬਾਉਣ ਵਾਲੀਆਂ ਗੱਲਾਂ ਦੋਦੇ ਵਾਲਾ ਕਹਿੰਦਾ ਮਨ ਚੋਂ ਕੱਢ ਦਿਓ। ਦਬਣ ਦਬਾਉਣ ਵਾਲੀਆਂ ਗੱਲਾਂ ਦੋਦੇ ਵਾਲਾ ਕਹਿੰਦਾ ਮਨ ਚੋਂ ਕੱਢ ਦਿਓ, ਮਨ ਚੋਂ। ਵੱਲੋਂ ਪੰਜ ਸੌ ਰੁਪਈਆ। ਦਰਸ਼ਕ ਵੀਰਿਓ, ਇਹਨੂੰ ਲੰਮਾ ਸਮਾਂ ਹੋ ਗਿਆ ਖੇਡਦਿਆਂ। ਜਿਹੜੇ ਦੋਦੇ ਵਾਲੇ ਸੰਦੀਪ ਨੂੰ ਪਿਆਰ ਕਰਦੇ ਹੋ, ਗੱਡ ਕੇ ਤਾੜਾ ਜ਼ੋਰਦਾਰ ਮਾਰ ਦਿਓ। ਆਓ ਦੇਖੋ, ਆਓ ਦੇਖੋ, ਸੰਦੀਪ ਦੁਨੀਆ ਪਿਆਰ ਕਰਦੀ ਆ। ਉਹ ਮੁੰਡਿਆ, ਉਹ ਦੁਨੀਆ ਪਿਆਰ ਕਰਦੀ ਆ। ਲੰਮਾ ਤਜਰਬਾ, ਲੰਮੀ ਪਾਰੀ ਦਾ ਘੋੜਾ ਦੋਦੇ ਵਾਲਾ ਸੰਦੀਪ। ਦੋਦੇ ਵਾਲੇ ਸੰਦੀਪ ਢਾਓ, ਦੋਦੇ ਦੀ ਧਰਤੀ ਦਾ ਸੰਦੀਪ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਵੱਧ ਗਿਆ। ਆ ਮੁੰਡੇ ਦੀਆਂ ਰੇਡਾਂ ਦੁਨੀਆ ਦੇ ਉਹ ਕਹਿੰਦੇ ਮੰਨੇ ਪਰਮੰਨੇ ਜਾਫੀਆਂ ਦੇ ਉੱਤੇ ਪੈਂਦੀਆਂ, ਮੰਨੇ ਪਰਮੰਨਿਆਂ ਦੇ ਉੱਤੇ ਪੈਂਦੀਆਂ। ਮੁੰਡਾ ਖੇਡ ਆਇਆ ਕੈਨੇਡਾ, ਆਹ ਕਹਿੰਦੇ ਦੁਨੀਆ ਪਿਆਰ ਕਰਦੀ ਹੈ।
ਰੈਫਰੀ ਵੀਰਾਂ ਨੂੰ ਬੇਨਤੀ, ਜਿਨ੍ਹਾਂ ਦੀ ਡਿਊਟੀ ਆ ਹੋਲਡ ਵਾਲਾ ਪੁਆਇੰਟ।
ਆਓ ਦੇਖੋ ਮੁੰਡੇ ਦਾ ਸਰੀਰ, ਇਹਨੂੰ ਦੁਨੀਆ ਉੱਡਣਾ ਬਾਜ ਕਹਿੰਦੀ ਐ। ਉੱਡਣਾ ਬਾਜ, ਉੱਡਣਾ ਬਾਜ, ਉੱਡਣਾ ਬਾਜ। ਮੇਰੇ ਮਿੱਤਰੋ, ਦੋਦੇ ਦੀ ਧਰਤੀ ਦਾ ਸੰਦੀਪ ਕਬੱਡੀ ਪਾ ਰਿਹਾ। ਕੌਣ ਫਲਾਊ ਮੇਲਾ ਲੁੱਟ ਲੈਣਾ ਜਿਹਨੇ ਆਹ ਮੱਲ ਫੜ ਲਿਆ, ਮੇਲਾ ਲੁੱਟ ਲੈਣਾ ਮੇਰੇ ਮਿੱਤਰੋ। ਆਓ ਦੇਖੋ ਪਾਈ ਹੋਈ ਕਬੱਡੀ, ਪਰ ਇਹ ਘੱਟ ਹੀ ਰੁਕਦਾ, ਇਹ ਘੱਟ ਹੀ ਰੁਕਦਾ। ਤੁਹਾਨੂੰ ਨਹੀਂ ਪਤਾ ਕਿ ਆਉਣ ਵਾਲਾ ਸਮਾਂ ਯਾਰੋ ਸਾਡੇ ਵੱਲ ਦਾ।
ਆਹ ਦੋਦੇ ਵਾਲਾ ਫੜਨਾ
ਰਮਨ ਭਰਾ ਨੇ ਗੱਲਾਂ ਚੋਟੀ ਦੀਆਂ ਲਿਖੀਆਂ। ਆਓ ਸੰਦੀਪ ਦੋਦੇ ਵਾਲਾ ਆ ਕੌਣ?
ਏ ਮੀਨਾ ਜਖੇਪਲ ਵਾਲਾ ਮੇਰੇ ਮਿੱਤਰੋ, ਜਿਹਦੇ ਨਾਲ ਟੱਕਰ ਹੋਈ ਹੈ ਪਰ ਪੁਆਇੰਟ।
ਲਓ ਮੇਰੇ ਮਿੱਤਰੋ, ਚੋਟੀ ਦਾ ਮੈਚ, ਦੋਦੇ ਦੀ ਧਰਤੀ ਦਾ ਸੰਦੀਪ ਉੱਡਣਾ ਬਾਜ ਮੇਰੇ ਮਿੱਤਰੋ ਕਬੱਡੀ ਪਾ ਰਿਹਾ ਕਿ ਬੁੱਕਾਂ ਭਰ ਭਰ ਵੰਡਦੇ ਸੀ ਜੋ ਹੋਰਾਂ ਨੂੰ, ਸਮਾਂ ਬਦਲਦਿਆਂ ਲਾਈਨਾਂ ਦੇ ਵਿੱਚ ਖੜਦੇ ਵੇਖੇ ਮੈਂ। ਕੌਣ ਜਾਣੇ ਪ੍ਰਮਾਤਮਾ ਉਸ ਡਾਢੇ ਦੇ ਰੰਗਾਂ ਨੂੰ ਕਿ ਜਿਉਂਦੇ ਡੁੱਬਦੇ ਤੇ ਡੁੱਬਦੇ ਤਰਦੇ ਵੇਖੇ ਮੈਂ। ਜਿਹੜੇ ਕਹਿੰਦੇ ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ,
ਦੋਦੇ ਵਾਲਾ ਸੰਦੀਪ ਆਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਪਿੰਡ ਦੋਦਾ ਤੇ ਕੌਣੀ ਖੇਡੇ ਮੁੰਡਿਆਂ ਦੀ ਪੂਰੇ ਜੱਗ ਤੋਂ ਸੋਹਣੀ। ਇੱਕ ਸੰਦੀਪ ਤੇ ਦੂਜਾ ਘੋੜਾ, ਉਹ ਦੋ ਸਕੇ ਭਰਾਵਾਂ ਦਾ ਕਬੱਡੀ ਵਿੱਚ ਮਸ਼ਹੂਰ ਹੈ ਜੋੜਾ। ਦੋ ਸਕੇ ਭਰਾਵਾਂ ਦਾ ਕਬੱਡੀ ਵਿੱਚ ਮਸ਼ਹੂਰ ਹੈ ਜੋੜਾ, ਪਰ ਦੋਦੇ ਵਾਲਾ ਕਹਿੰਦੇ ਐਨ ਸਿਰਾ ਲਾਈ ਜਾਂਦਾ ਹੈ, ਐਨ ਆ ਗਿਆ।
ਸਿਰਾ ਲਾਈ ਜਾਂਦਾ ਮੇਰੇ ਮਿੱਤਰੋ। ਆਹ ਮੁੰਡੇ ਦੇ ਲਈ ਪੰਜ ਸੌ ਰੁਪਈਆ ਸੁਖਮਨ ਕੈਨੇਡਾ ਨੇ ਭੇਜ ਦਿੱਤਾ ਕੱਬਰ ਬੱਛੇ ਵਾਲੇ ਭਰਾਵਾਂ ਨੇ। ਲੱਕੀ ਸਰਪੰਚ ਰੱਤੇ ਖੇੜੇ ਵਾਲਾ, ਉਹਦੇ ਵੱਲੋਂ ਪੰਜ ਸੌ ਆ ਗਿਆ ਦੋਦੇ ਵਾਲੇ ਸੰਦੀਪ ਦੇ ਲਈ। ਲਓ ਅਰਜਨ ਗਗੜੇ ਵਾਲਾ ਇੱਕ ਪਾਸੇ, ਦੋਦੇ ਵਾਲਾ ਸੰਦੀਪ, ਅਰਜਨ ਗਗੜੇ ਵਾਲਾ, ਦੋਦੇ ਵਾਲਾ ਸੰਦੀਪ। ਆਓ ਮੇਰੇ ਮਿੱਤਰੋ, ਦੋਦੇ ਵਾਲੇ ਸੰਦੀਪ ਨੂੰ ਤਜਰਬਾ ਬਹੁਤ।